ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਸਰੀਰ ਦਾ, ਤਨ ਦਾ ਹੋਰ ਹਿਸਾਬ ਕਿਤਾਬ ਹੈ, ਮਨ ਦਾ ਹੋਰ ਹਿਸਾਬ ਕਿਤਾਬ ਹੈ। ਤਨ ਦੇ ਹੋਰ ਰੋਗ ਹਨ, ਮਨ ਦੇ ਹੋਰ ਰੋਗ ਹਨ। 99 ਪੁਆਇੰਟ ਇਹ ਸਰੀਰ ਤੇ ਰਾਜ ਮਨ ਦਾ ਹੈ। ਸੋ ਦੱਸੇ ਕੌਣ? ਅਸੀਂ ਸਾਈਕਲ ਚਲਾਉਣਾ ਸਿੱਖਿਆ, ਸਿੱਖ ਲਿਆ। ਮੋਟਰਸਾਈਕਲ, ਕਾਰ, ਹਵਾਈ ਜਹਾਜ਼, ਜੋ ਅਸੀਂ ਸਿੱਖਣਾ ਸੀ, ਸਿੱਖ ਲਿਆ। ਠੀਕ ਹੈ। ਹੁਣ ਤੇ ਪਹਾੜਾਂ 'ਚ ਵੀ ਲਈ ਫਿਰਦਾ ਹੈ ਗੱਡੀ। ਜਿਉਂ-ਜਿਉਂ ਕੰਮ ਕਰਾਂਗੇ, ਤਜਰਬਾ ਵਧੇਗਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਜਦੋਂ ਪ੍ਰਕਾਸ਼ ਹੋਇਆ, ਦੇਖਿਆ ਅਧੂਰੇ, ਕਿਉਂਕਿ ਮਨੁੱਖ ਜੰਮਦਾ ਹੀ ਅਧੂਰਾ ਹੈ। ਇਹ ਹੋਰ 1,84,00,000 ਜੂਨ ਨਹੀਂ, ਇਹ ਪਰਮੇਸ਼ਰ ਨੇ ਉਹੋ ਜਿਹੇ ਗੁਣ ਪਾਤੇ ਹਨ। ਪਰਮੇਸ਼ਰ ਕੰਟਰੋਲ ਰੂਮ ਵਿਖਾ ਦਿੰਦਾ ਹੈ, ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ। ਸਤਿਗੁਰ ਕੈ ਭਾਣੈ ਜੋ ਚੱਲੈ, ਤਿਸ ਵਡਿਆਈ ਵੱਡੀ ਹੋਏ। ਭਾਣੇ 'ਚ ਚੱਲਣਾ ਹੀ ਔਖਾ ਹੈ। ਜੋ ਇਦੋਂ ਇੱਕ ਸਕਿੰਟ ਪਿੱਛੇ ਹੋ ਗਿਆ, ਉਹਦਾ ਭਾਣਾ ਸੀ। ਸਾਨੂੰ ਪਰਮੇਸ਼ਰ ਨੇ ਕੱਚਾ ਮਾਲ ਦਿੱਤਾ ਹੈ, ਪੱਕਾ ਆਪਣੀ ਸੂਝ-ਬੂਝ ਅਕਲ ਨਾਲ ਤਿਆਰ ਕਰਨਾ ਹੈ। ਲੋੜੀਂਦਾ ਸਮਾਨ ਫ੍ਰੀ 'ਚ ਦਿੱਤਾ ਹੈ। ਜਿਹਨੇ ਸਰਕਾਰ ਚਲਾਣੀ ਹੈ, ਰਾਜ ਕਰਨਾ ਹੈ, ਉਹਨੂੰ ਪਤਾ ਹੈ। ਤੈਨੂੰ ਬਿਠਾ ਦਈਏ ਕੁਰਸੀ ਤੇ? ਨਹੀਂ। ਸਾਡੇ ਤੋਂ ਤੇ ਇੱਕ ਇੱਕ ਦੋ ਦੋ ਨੌਕਰ ਕਾਬੂ ਨਹੀਂ ਆਉਂਦੇ ਜ਼ਿਮੀਂਦਾਰਾਂ ਤੋਂ। ਉੱਪਰ ਜਾਣਾ ਬਹੁਤ ਔਖਾ ਹੈ।
ਕੋਈ 500 ਕਮਾ ਰਿਹਾ ਇੱਕ ਦਿਨ ਦਾ, 5000, 5 ਲੱਖ, 5 ਕਰੋੜ ਇੱਕ ਦਿਨ ਦਾ ਕਮਾ ਰਿਹਾ ਹੈ, ਬਰਾਬਰ ਟੈਨਸ਼ਨ ਹੈ, ਜੋ ਕੁੱਤੇ ਝਾਕ ਹੈ ਅੱਗੇ ਦੁੱਗਣੇ ਹੋ ਜਾਣ। ਭਗਤਾਂ ਦਾ ਕੀ ਫਰਕ ਹੈ? ਉਹ ਜੋ ਮਿਲਿਆ ਹੈ, ਉਹਦਾ ਆਨੰਦ ਮਾਣਦੇ ਹਨ, ਮਿਹਨਤ ਕਰਦੇ ਹਨ, ਆਪਣੇ ਆਪ ਤੇ ਉਹਨਾਂ ਨੂੰ ਵਿਸ਼ਵਾਸ ਹੈ। ਆਹੀ ਫਰਕ ਹੈ। ਸੰਤ ਵਿਰਲੇ ਹਨ, ਕੋਟਨ ਚ ਕੋਟ। ਇਹ ਭਗਤਾਂ ਲਈ ਗੁਰਬਾਣੀ ਹੈ। ਇਹਨੂੰ ਵਿਚਾਰਨੀ, ਪੜ੍ਹਨੀ, ਸਮਝਣਾ ਵਿਰਲੇ ਦਾ ਵਿਸ਼ਾ ਹੈ। ਤੁਸੀਂ ਭੱਜੋ ਸੁੱਖ ਲਈ ਸੰਸਾਰ ਨੂੰ, ਨਹੀਂ, ਸੰਤਾਂ ਨੂੰ ਦੁੱਖ ਲੱਗਦਾ ਹੈ। ਕਿਉਂ? ਜੋ ਰਚਨਾ ਰਚੀ ਹੈ, ਉਹ ਵੀ ਪਰਮੇਸ਼ਰ ਦੀ ਹੈ। ਜੇ ਬੁਰਾ ਆਦਮੀ ਹੈ, ਉਹਦਾ ਵੀ ਪਿਤਾ ਉਹੀ ਹੈ, ਉਹਦਾ ਭਗਵਾਨ ਹੋਰ ਹੈ ਕੋਈ? ਨਹੀਂ। ਸਾਨੂੰ ਆਜ਼ਾਦੀ ਦਾ ਗੁਣ ਦੇ ਕੇ ਭੇਜਤਾ। ਕੀ ਇਹ ਸਰੀਰ 'ਚ ਬੀਜਣਾ ਹੈ, ਕੀ ਧਰਤੀ 'ਚ ਬੀਜਣਾ ਹੈ? ਦੁਨੀਆ ਦੇ ਕਲਯੁਗ ਆ ਗਿਆ। ਦੁਨੀਆ ਅਸੀਂ ਆਹਨੇ ਆਂ ਮਾੜੀ ਹੈ, ਬੁਰੀ ਹੈ, ਪਰ ਮੈਂ ਤੇ ਅੱਛਾ ਹੋਣਾ ਹੈ ਨਾ, ਮੈਨੂੰ ਅੱਛੇ ਹੋਣ ਤੋਂ ਕੌਣ ਰੋਕਦਾ ਹੈ? ਲੋਕ ਆਂਹਦੇ ਬੁਰੇ, ਲੋਕ ਰਿਸ਼ਵਤਖੋਰ, ਲੋਕ ਬੇਈਮਾਨ। ਨਹੀਂ, ਮੈਂ ਕੀ ਹਾਂ? ਠੀਕ ਹੈ, ਲੋਕ ਹੋਣਗੇ, ਮੇਰੀ ਗੱਲ ਹੈ। ਸੋ ਸਾਰੀ ਵੀਡੀਓ ਮੇਰੇ ਵਾਸਤੇ ਹਨ। ਸਾਨੂੰ ਕਿੰਨੇ ਅੱਛਾ ਹੋਣ ਤੋਂ ਰੋਕਿਆ ਹੈ? ਹੁਕਮ ਨਾ ਜਾਣੈ, ਬਹੁਤਾ ਰੋਵੈ। ਇਹ ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ। ਸੋ ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਕੋਈ ਮਹਾਤਮਾ ਗਿਆ, ਜਿਵੇਂ ਉਗਰਾਹੀ ਨੂੰ ਜਾਂਦੇ ਹੀ ਹਨ, ਕਹਿੰਦੇ, ਆਹ ਬੀਬੀ ਬਹੁਤ ਲੜਾਕੀ ਹੈ, ਹਰੇਕ ਦੇ ਗਲ ਪੈਂਦੀ ਹੈ। ਮਹਾਤਮਾ ਜੀ, ਸੰਤ ਜੀ, ਇਹਨਾਂ ਦੇ ਘਰ ਨਾ ਜਾਇਆ ਜੀ।
ਉਹ ਸਾਡੇ ਭਲੇ ਲਈ ਸਭ ਕੁਝ ਕਰਦੇ ਹਨ। ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋਈ ਅਸੀਂ ਅਰਦਾਸ ਕਰਦੇ ਹਾਂ, ਭੋਗ ਰੱਖਦੇ ਹਾਂ, ਉਹ ਤਾਂ ਸ਼ਬਦ ਰੂਪ ਹਨ। ਉਹ ਹੁੰਦਾ ਹੈ ਜੋ ਪਾਠੀ ਹੈ, ਜੋ ਗ੍ਰੰਥੀ ਹੈ, ਉਹਦਾ ਮਗਰ ਨਾ ਖਿਆਲ ਰਹੇ ਵੀ ਮੇਰੇ ਲਈ ਬਚਣਾ ਨਹੀਂ ਚੀਜ਼। ਆਪਣੇ ਲਈ ਰੱਖ ਕੇ ਦੂਸਰਿਆਂ ਨੂੰ ਵਰਤਾਏ। ਸਾਰੇ ਅਮੀਰ ਹੈ ਚਾਹੇ ਗਰੀਬ ਹੈ, ਇੱਕ ਅੱਖ ਨਾਲ ਵੇਖਣਾ ਪਏਗਾ। ਅਮੀਰੀ ਗਰੀਬੀ ਉਹਦਾ ਖੇਲ ਹੈ। ਸੋ ਕਿਸੇ ਨੇ ਸਮਝਾਇਆ, ਕਹਿੰਦੇ ਇਸ ਘਰ ਨਾ ਜਾਇਆ ਜੇ। ਸੋ ਮਹਾਤਮਾ ਜੀ ਸਾਡੇ ਭਲੇ ਲਈ ਕਰਦੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਛਕਦੇ ਹਨ ਕੁਛ? ਠੀਕ ਹੈ, ਕਿਸੇ ਦੀ ਇੱਜ਼ਤ ਲੁੱਟਦੇ ਹਨ? ਨਹੀਂ। ਚਾਹੇ ਨੌਜਵਾਨ ਬੀਬੀ ਬਾਹਰੋਂ ਕਮਰੇ ਬੰਦ ਹੋ ਜਾਣ? ਨਹੀਂ। ਸ਼ਬਦ ਹੀ ਗੁਰੂ ਹੈ। ਸ਼ਬਦਾਂ ਨਾਲ ਗੱਲ ਬਣੇਗੀ। ਜੇ ਅਸੀਂ ਜੰਗਲ 'ਚ ਜਨਮ ਲਿਆ, ਕੁਛ ਵੀ ਨਹੀਂ ਸਿੱਖਿਆ ਜਾਣਾ। ਇਹ ਜਾਨਵਰ ਪਸ਼ੂ ਪੂਰੇ ਹਨ, ਜਨਮ ਲੈਂਦੇ ਹੀ ਮਾਂ ਦੇ ਥਣ ਲੱਭਦੇ ਹਨ। ਕਿੰਨੇ ਗੁਣ ਪਾਤਾ ਪਰਮੇਸ਼ਰ ਨੇ। ਅਸੀਂ ਅਧੂਰੇ ਹਾਂ। ਜੋ ਸਿੱਖ ਹੈ ਉਹ ਮਾਣ ਕੀ ਕਰੇਗਾ? ਜੋ ਸਿੱਖ ਰਿਹਾ ਹੈ, ਜੋ ਵਿਦਿਆਰਥੀ ਹੈ। ਸੰਤ ਪਹੁੰਚੇ ਹੋਏ ਦਾ ਨਾਮ ਹੈ ਜੋ ਵਿਰਲੇ ਹਨ। ਸੰਤ ਆਪਣੇ ਉਗਰਾਹੀ ਲਈ ਗਏ, ਕਹਿੰਦੇ ਬੀਬੀ ਬਹੁਤ ਲੜਾਕੀ ਹੈ। ਸੋ ਬਹੁਤ ਬੁਰਾ ਭਲਾ ਕਿਹਾ। ਕਹਿੰਦੇ ਤੂੰ ਹੱਟਾ ਕੱਟਾ ਹੈ, ਤਾਂ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਤੂੰ ਕਰ ਨਹੀਂ ਸਕਦਾ ਕੁਛ। ਸੰਤ ਨੇ ਸੁਣਿਆ, ਮੰਦਾ ਚੰਗਾ ਸੁਣਿਆ ਆ ਗਿਆ। ਸੋ ਅਗਲੇ ਦਿਨ ਫਿਰ ਉਸੇ ਟਾਈਮ ਸੰਤ ਗਏ। ਪੜੋਸੀ ਉਹਦਾ ਵੇਖਿਆ ਵੀ ਇਹ ਮਹਾਤਮਾ ਹਰੇਕ ਦੇ ਘਰ ਜਾਂਦਾ ਹੈ, ਇਹ ਬੀਬੀ ਦੇ ਘਰ ਕੱਲ੍ਹ ਵੀ ਗਿਆ ਸੀ, ਅੱਜ ਵੀ। ਬਾਬਾ ਜੀ, ਇਹ ਘਰ ਨਾ ਜਾਇਆ ਜੇ, ਇਹ ਬੀਬੀ ਬਹੁਤ ਲੜਾਕੀ ਹੈ। ਸੋ ਬੀਬੀ ਅੱਗਾ ਝਾੜੂ ਫੇਰ ਰਹੀ ਸੀ, ਕੂੜਾ ਇਕੱਠਾ ਕਰਕੇ ਸੰਤਾਂ ਦੇ ਸਿਰ ਤੇ ਪਾਤਾ। ਕਹਿੰਦੀ, ਤੂੰ ਕੱਲ੍ਹ ਵੀ ਆ ਗਿਆ ਸੀ।
ਅੱਜ ਫੇਰ ਆ ਗਿਆ, ਤੁਹਾਂ ਕੋਈ ਸ਼ਰਮ ਲਾਹੀ ਹੈ। ਸੋ ਤੀਸਰੇ ਦਿਨ ਮਹਾਂਪੁਰਸ਼ ਫਿਰ ਉਸੇ ਟਾਈਮ ਆ ਗਏ। ਗੁਆਂਢੀ ਕਹਿੰਦਾ, ਅੱਜ ਮੈਂ ਵੇਖਾਂਗਾ ਤਮਾਸ਼ਾ, ਅੱਜ ਵੇਖਾਂਗਾ। ਸੋ ਫਿਰ ਦਰਵਾਜ਼ਾ ਖੜਕਾਇਆ। ਅੰਦਰੋਂ ਬੀਬੀ ਨੇ ਦਰਵਾਜ਼ਾ ਖੋਲ੍ਹਿਆ, ਫਾਹ ਚਾਟ ਮਾਰੀ, ਇੱਕ ਦੂਜੇ ਪਾਸੇ ਮਾਰੀ। ਮਹਾਂਪੁਰਸ਼ਾਂ ਨੇ ਹੱਥ ਫੜ ਲਿਆ। ਕਹਿੰਦੇ, ਮਾਤਾ, ਚੋਟ ਤੇ ਨਹੀਂ ਲੱਗੀ? ਮਾਤਾ ਸੁੰਨ ਦੀ ਢੇਰ ਸੀ ਬੀਬੀ, ਕਿਉਂਕਿ ਉਹਦਾ ਕੋਈ ਪੁੱਤਰ ਨਹੀਂ ਸੀ। ਕਈ ਵਾਰ ਅਸੀਂ ਸਤਾਏ ਹੁੰਦੇ ਹਾਂ, ਲੋਕਾਂ ਦੇ ਸਤਾਏ। ਅੱਜ ਕਹਿੰਦੇ ਆ, ਉਹ ਸਰਸੇ ਵਾਲੇ ਬਣ ਰਹੇ ਚੇਲੇ, ਇੱਧਰ ਬਣ ਰਹੇ, ਇੱਧਰ ਬਣ ਲਏ। ਗਰੀਬਾਂ ਨੂੰ ਸਾਨੂੰ ਕੁੱਟਿਆ ਜਾਂਦਾ ਹੈ, ਲਤਾੜਿਆ ਜਾਂਦਾ ਹੈ, ਬੇਇੱਜ਼ਤ ਕੀਤਾ ਜਾਂਦਾ ਹੈ, ਸਤਿਕਾਰ ਨਹੀਂ ਮਿਲਦਾ। ਸਾਰੇ ਪਾਸੇ ਮਾਨਸਿਕ, ਆਰਥਿਕ, ਧਾਰਮਿਕ ਵੀ ਸਤਿਕਾਰ ਨਹੀਂ ਦਿੱਤਾ ਜਾਂਦਾ। ਸੋ ਜੇ ਕੋਈ ਗਲਮੇ ਲਾਉਂਦਾ ਹੈ, ਉਹ ਸ਼ੁਕਰ ਕਰਦਾ ਹੈ, ਮੇਰਾ ਆਹ ਸਭ ਕੁਛ ਹੀ ਹੈ, ਮੇਰਾ ਰੱਬ ਹੀ ਹੈ ਇਹ। ਜਦੋਂ ਨੰਦੇੜ ਤੋਂ ਹਜ਼ੂਰ ਸਾਹਿਬ ਨੂੰ ਗਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਰਸਤੇ 'ਚ ਦੇਖਿਆ ਬੰਦਾ ਸਿੰਘ ਬਹਾਦਰ, ਵੈਰਾਗੀ ਸਾਧ। ਸੋ ਉਹਨੇ ਗੁਰੂ ਨੂੰ ਪੂਰਾ ਪਰਖਿਆ, ਪਰਖਣਾ ਚਾਹੀਦਾ ਹੈ। ਉਹ ਕਹਿੰਦੇ, ਤੂੰ ਕੌਣ ਹੈ? ਕਹਿੰਦਾ, ਬੰਦਾ ਮੈਂ ਤੇਰਾ ਹਾਂ। ਜਦੋਂ ਪਹਿਲੋਂ ਗੁਰੂ ਨੂੰ ਪੂਰਾ ਉਹਨੇ ਪਰਖਿਆ, ਹਿੰਦੂ ਸੀ, ਰਾਜਪੂਤ। ਕਹਿੰਦੇ, ਗੁਰੂ ਜੀ ਹੁਕਮ ਕਰੋ। ਤੁਹਾਨੂੰ ਮੈਂ ਪੂਰਾ ਪਰਖਿਆ ਹੈ, ਉਹਦੇ ਤੋਂ ਹੀਰਨ ਮਰੀ ਸੀ, ਸ਼ਿਕਾਰ ਕਰਦਾ ਸੀ, ਰਾਜਪੂਤਾਂ ਦਾ ਕੰਮ ਸੀ ਸ਼ਿਕਾਰ ਕਰਨਾ। ਵੇਖਿਆ ਬੱਚਾ ਤੜਫ ਤੜਫ ਕੇ ਮਰਿਆ ਹੈ ਹੀਰਨ ਦਾ, ਵੈਰਾਗ ਧਾਰ ਲਿਆ ਨਹੀਂ। ਸੋ ਜਦੋਂ ਠੋਕਰ ਵੱਜਦੀ ਹੈ, ਬੰਦਾ ਬਣਦਾ। ਕਰੋਨਾ ਅਗਲੇ ਦਿਨ ਆਇਆ ਨਾ, ਪਤਾ ਲੱਗ ਗਿਆ ਕਿਹੜਾ ਭਾਈ ਹੈ, ਕਿਹੜਾ ਭਰਾ ਹੈ। ਸਾਰਿਆਂ ਦਰਵਾਜ਼ੇ ਲਾ ਲਏ, ਗੁਰੂ ਘਰ ਵੀ ਦਰਵਾਜ਼ੇ ਲਾ ਲਏ, ਸਭ ਬੰਦ ਸਨ। ਸੋ ਅਸੀਂ ਪਰ ਢੀਠ ਮਿੱਟੀ ਦੇ ਹਾਂ। ਸੋ ਮਾਈ ਦੇ ਤੀਜੇ ਘਰ ਸੰਤ ਪੂਰੇ ਪਹੁੰਚੇ ਹੋਏ ਪਹੁੰਚੇ। ਦਾਸ ਨੂੰ ਵੈਰਾਗ ਆ ਰਿਹਾ ਹੈ।
ਸੋ ਜਦੋਂ ਥੱਪੜ ਵੱਜਾ, ਦੂਜੀ ਗੱਲ੍ਹ ਤੇ ਥੱਪੜ ਮਾਰਿਆ ਸੰਤਾਂ ਦੇ। ਧੰਨ ਹਨ ਉਹ ਸੰਤ। ਸੋ ਪਹੁੰਚੀ ਹੋਈ ਹਸਤੀ ਨੇ ਹੱਥ ਫੜ ਲਿਆ। ਕਹਿੰਦੇ, "ਮਾਤਾ, ਦਰਦ ਤੇ ਨਹੀਂ ਹੋਇਆ?" ਮਾਤਾ ਸੁੰਨ ਦੀ ਢੇਰ ਸੀ। ਸਾਰਾ ਭਾਂਡਾ ਖਾਲੀ ਕਰਤਾ। ਕਹਿੰਦੇ, ਪਹਿਲੇ ਦਿਨ ਗਿਆ ਮੈਂ, ਗੁਆਂਢੀ ਕਹਿੰਦੇ, ਤੁਹਾਨੂੰ ਪਤਾ ਸੀ ਐਡੀ ਲੜਾਕੀ ਸੀ। ਕਹਿੰਦੇ, ਪਹਿਲੇ ਦਿਨ ਗਿਆ, ਉਹਦਾ ਭਾਂਡਾ ਖਾਲੀ ਕਰਨਾ ਸੀ, ਜੇ ਦੁੱਧ ਪਾਣਾ ਹੈ ਪਹਿਲਾਂ ਜੋ ਮੈਲਾ ਪਾਣੀ ਹੈ, ਛੱਪੜ ਵਾਲਾ ਪਾਣੀ ਹੈ, ਉਹ ਤਾਂ ਕੱਢਣਾ ਪਏਗਾ ਨਾ, ਬਰਤਨ ਨੂੰ ਸਾਫ਼ ਕਰਨਾ ਪਏਗਾ ਨਾ। ਪਹਿਲੇ ਜਿਹੜਾ ਉਹਦਾ ਭਾਂਡੇ 'ਚ ਸੀ, ਜੋ ਉਹਦਾ ਸੁਭਾਅ ਸੀ, ਜੋ ਸਾਡੀ ਗੱਲ ਹੈ, ਮੇਰੀ ਗੱਲ ਹੈ, ਉਹ ਨਿਗਲਿਆ। ਦੂਜੇ ਦਿਨ ਕਹਿੰਦੇ, ਕੁਛ ਨਹੀਂ ਦੇ ਸਕਦੀ ਕਿਸੇ ਨੂੰ, ਇਹਨੇ ਕੂੜਾ ਤੇ ਦਿੱਤਾ। ਤੀਜੇ ਦਿਨ ਥੱਪੜ ਮਾਰਿਆ ਦੋਨੇ ਪਾਸੇ। ਸੋ ਅਸੀਂ ਲਤਾੜੇ ਹੋਏ ਹਾਂ, ਕੁਚਲੇ ਹੋਏ ਹਾਂ, ਕਿਉਂ ਤੇ ਤਗੜਿਆਂ ਤੇ ਤੇ ਕੋਈ ਨਹੀਂ ਹੁੰਦਾ, ਮਾੜਿਆਂ ਤੇ ਸਭ ਇਹ ਕੋਹਲੂ ਦਾ ਬੈਲ ਬਣਾਉਂਦੇ ਹਨ। ਸੋ 25-25 ਰੁਪਏ ਘੰਟਾ ਦਿਹਾੜੀ ਦਿੰਦੇ ਹਨ। ਠੀਕ ਹੈ, ਕੋਈ ਨਹੀਂ, ਰਾਜ ਕਰੇਗਾ ਖਾਲਸਾ। ਸੋ ਵਡਭਾਗਾ ਸਮਝਦਾ ਜੋ ਬਾਪੂ ਧਰਮ ਸਿੰਘ ਜੀ, ਨਿਹੰਗ ਸਿੰਘ, ਸੱਚ ਖੋਜ ਅਕੈਡਮੀ ਵਾਲੇ, ਜੋ ਸੋਚ ਵਾਲੇ, ਉਹ ਵੀ ਡੰਕਾ ਸੱਚ ਦਾ ਵਜਾ ਰਹੇ ਹਨ। ਸੱਚ ਬੋਲਣਾ ਹੀ ਭਗਤੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ, ਸਾਰੇ ਸੰਸਾਰ 'ਚ ਸੰਵਿਧਾਨ ਚੱਲ ਸਕਦਾ ਹੈ। ਪਰ ਅਸੀਂ ਰਾਜੇ ਔਰ ਪੁਜਾਰੀ ਰਲ ਗਏ। ਸੋ ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੈ ਦੁੱਖ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਹੋਣਗੇ। ਭਾਂਡਾ ਖਾਲੀ ਕਰਨਾ ਪਏਗਾ, ਤਾਂ ਵਸਤੂ ਪਏਗੀ, ਭਾਂਡੇ ਨੂੰ ਬਣਾਉਣਾ ਪਏਗਾ। ਮਨ ਮੈਲਾ ਹੈ, ਇਹਦਾ ਖੇਲ ਹੈ 99.99, ਇਹ ਡਰਾਈਵਰ ਹੈ ਸਾਡਾ ਸਰੀਰ ਦਾ। ਧੁੰਨੀ ਤੋਂ ਧੁਨ ਵੱਜੇਗੀ, ਦਿਲ ਤੇ ਸ਼ਬਦ ਬਣੇਗਾ। ਇਹ ਵੀ ਦਿਲ ਵੀ ਇੱਕ ਮਨ ਦਾ ਟੁਕੜਾ ਹੈ। ਹਵਾ ਆਉਂਦੀ ਆਉਂਦੀ ਗਲ ਤੇ ਬੰਸਰੀ ਵੱਜੇਗੀ। ਖਰਾਬ ਵਾਜਾ ਨਹੀਂ, ਸੁਰ ਨਹੀਂ ਠੀਕ ਕੱਢਣੀ। ਆਹ ਹੈ। ਸੋ ਜਿਹਦਾ ਗੁਰੂ ਅੰਧਲੇ, ਚੇਲੇ ਵੀ ਅੰਧਲੇ ਹੋਣਗੇ, ਭੈੜੇ ਕਰਮ ਕਰਨਗੇ। ਸੋ ਸਾਨੂੰ ਚੰਗੇ ਹੋਣ ਤੋਂ ਕਿਹਨੇ ਰੋਕਿਆ ਹੈ? ਸੰਸਾਰ ਹੈ, ਜੇ ਕੋਈ ਗੁਣ ਹੈ, ਕਿਹੜੇ ਸੰਸਾਰ 'ਚ ਵਰਤਣਾ ਹੈ? ਸੰਤਾਂ ਨੂੰ ਮਾੜਾ ਆਖਦੇ ਹਾਂ। ਸੰਤ ਵਿਰਲੇ ਹਨ ਜੀ, ਪਹੁੰਚੇ ਹੋਏ ਦਾ ਨਾਮ ਸੰਤ ਹੈ। ਆ ਬੈਠੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਚ 35 ਮਹਾਂਪੁਰਸ਼ ਸੰਤ ਗੁਰੂ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣ ਵਾਲੇ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 94174 37746।